ਇੱਕ ਵਾਰ ਫਿਰ ਤੋਂ ਆਪਾਂ ਹਾਜ਼ਰ ਹੋਏ ਹਾਂ ਜੀ ਜਮਾ ਸਸਤੀਆਂ ਗੱਡੀਆਂ ਲੈ ਕੇ। ਵੀਡੀਓ ਨਵੀਂ ਆਪਾਂ ਲੈ ਕੇ ਪਹੁੰਚੇ ਹਾਂ, ਅਲੱਗ-ਅਲੱਗ ਏਰੀਆ ਚੋਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਜਿਹੜੀ ਜਮਾ ਸਸਤੀ ਅੱਜ ਗੱਡੀ ਦੇਖਣ ਨੂੰ ਮਿਲੂਗੀ ਪੈਂਹਠ ਹਜ਼ਾਰ ਦੀ ਆਪਾਂ ਲੈ ਕੇ ਪਹੁੰਚੇ ਹਾਂ, ਘਾਟਾ ਵਾਧਾ ਕੀਤਾ ਜਾਊਗਾ। ਗੱਲ ਕਰਦੇ ਹਾਂ ਜੀ ਆਪਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਕਿਸੇ ਵੀ ਪਿੰਡ 'ਚ, ਸ਼ਹਿਰ 'ਚ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਸਕੂਟੀ ਕੁਛ ਵੀ ਹੈ, ਭੇਜੋ ਆਪਣੇ ਕੋਲੇ, ਐਡ ਆਪਾਂ ਬਿਲਕੁਲ ਫਰੀ ਦੇ ਵਿੱਚ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਸਕੋਡਾ ਲੋਰਾ ਆਪਾਂ ਲੈ ਕੇ ਪਹੁੰਚੇ ਹਾਂ, ਨੌ ਮਾਡਲ ਗੱਡੀ ਹੈ। ਚੈੱਕ ਕਰੋ ਪਹਿਲਾਂ ਤਾਂ ਫੋਟੋਆਂ, ਅੰਦਰ ਬਾਹਰ ਦੀਆਂ ਸਾਰੀਆਂ ਫੋਟੋਆਂ ਮਾਲਕ ਨੇ ਖਿੱਚ ਕੇ ਆਪਣੇ ਕੋਲੇ ਭੇਜੀਆਂ ਸੀ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ। punjab ਨੰਬਰ ਹੈ, ਕਾਲੇ ਰੰਗ ਦੀ ਹੈ, ਟਾਇਰਾਂ 'ਚ ਅਲਾਈ ਬਹੁਤ ਵਧੀਆ ਮਾਲਕ ਨੇ ਲਵਾ ਰੱਖੇ ਨੇ ਜੀ। ਬਾਕੀ ਅੰਦਰੋਂ ਗੱਲ ਕਰੀਏ ਤਾਂ ਹਰ ਪਾਸਿਓਂ ਆਪਾਂ ਨੂੰ ਪੂਰੀ ਵਧੀਆ ਗੱਡੀ ਦੇਖਣ ਨੂੰ ਮਿਲੂਗੀ ਤੇ ਬੋਰਨਟ ਚੱਕ ਕੇ ਇੰਜਣ ਦੀਆਂ ਫੋਟੋਆਂ ਵੀ ਇਹਨਾਂ ਨੇ ਖਿੱਚ ਕੇ ਭੇਜੀਆਂ। ਬਾਕੀ ਤੁਸੀਂ ਫੋਟੋਆਂ 'ਚ ਚੈੱਕ ਕਰ ਹੀ ਰਹੇ ਹੋ ਜੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। ਸਟਾਰਟ ਕਰਕੇ ਦੇਖਣੇ ਕਿਸੇ ਨੇ ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖਣੇ ਚਲਾ ਕੇ ਦੇਖ ਸਕਦੇ ਹੋ। ਨੌ ਮਾਡਲ ਗੱਡੀ ਆ, ਵੀਹ ਤੋਂ ਉੱਪਰ ਗੱਡੀ ਐਵਰੇਜ ਦਿੰਦੀ ਆ, ਫਾਸਟ ਓਨਰ ਹੈ ਜੀ। ਸਾਰੀ ਗੱਡੀ ਆਪਾਂ ਨੂੰ ਪਾਵਰ ਮਿਲੂਗੀ ਤੇ ਗੱਡੀ ਦਾ ਰੇਟ ਹੈਗਾ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ। ਤੇ ਮਾਲਕ ਕਹਿੰਦੇ ਨੇ ਸਤਾਰਾਂ ਇੰਚ ਅਲਾਈ ਲੱਗੇ ਹੋਏ ਨੇ, ਟਾਇਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੇ, ਮਿਊਜ਼ਿਕ ਸਿਸਟਮ ਵਧੀਆ ਜੀ, ਸਕਰੀਨ ਲੱਗੀ ਹੋਈ ਹੈ। ਮੋਗੇ ਏਰੀਆ ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ, ਸਿੱਧਾ ਆਪਾਂ ਮਾਲਕ ਦਾ ਨੰਬਰ ਦਿੰਨੇ ਹਾਂ ਜੀ। ਵਿੱਚ ਵਿਚਾਲੇ ਆਪਾਂ ਨਾ ਤਾਂ ਆਪ ਪੈਂਦੇ ਹਾਂ ਜੀ, ਨਾ ਕਿਸੇ ਨੂੰ ਪਾਉਂਦੇ ਹਾਂ। ਸਿੱਧੀ ਗੱਲ ਆਪਾਂ ਕਰਵਾਉਂਦੇ ਹਾਂ ਜੀ ਮਾਲਕ ਨਾਲ। ਤੇ ਕਿਸੇ ਨੇ ਖਰੀਦਣੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਰੋ ਗੱਲਬਾਤ। ਗੱਲ ਕਰਾਂਗੇ ਜੀ ਆਪਾਂ ਸੈਕਿੰਡ ਗੱਡੀ ਦੀ। Verna ਚੈੱਕ ਕਰੋ ਜੀ, ਆਪਾਂ ਬਹੁਤ ਵਧੀਆ ਗੱਡੀ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਤਾਂ ਫੋਟੋਆਂ ਤੇ ਗੱਡੀ ਜਿਹੜਾ ਬੰਦਾ ਵੀ ਇਹ ਦੇਖਦਾ ਸਾਰਿਆਂ ਨੂੰ ਪਸੰਦ ਆਉਂਦੀ ਹੈ। ਬਾਕੀ ਮੈਂ ਉਮੀਦ ਕਰਦਾ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਨੂੰ ਇੱਕ ਨੰਬਰ ਗੱਡੀ ਲੱਗੀ ਹੈ ਜੀ, ਦਿਲ ਨੂੰ ਲੱਗੀ ਹੋਊਗੀ, ਕਿਉਂਕਿ ਗੱਡੀ ਦੇ ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਗੱਡੀ ਦੇਖੋ, ਕੰਡੀਸ਼ਨ ਚੈੱਕ ਕਰੋ, ਹਰ ਪਾਸਿਓਂ ਇੱਕ ਨੰਬਰ ਆਪਾਂ ਨੂੰ ਚੀਜ਼ ਮਿਲੂਗੀ। ਜੇ ਆਪਾਂ ਦੇਖੀਏ ਰੇਟ ਤਾਂ ਸਾਢੇ ਕੁ ਅੱਠ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਉੱਨੀ ਮਾਡਲ ਗੱਡੀ ਹੈ ਜੀ, ਸਨਰੂਫ ਮਾਡਲ ਹੈ ਤੇ ਸਾਰੀ ਗੱਡੀ ਆਪਾਂ ਨੂੰ ਮਿਲੂਗੀ ਇਹ ਆਟੋਮੈਟਿਕ। ਬਾਕੀ ਤੁਸੀਂ ਚੈੱਕ ਕਰ ਰਹੇ ਹੋ ਜੀ, ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਆਪਾਂ ਨੂੰ ਗੱਡੀ ਇਹ ਖਰੜ ਏਰੀਆ 'ਚ ਮਿਲੂਗੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੈ, ਕੋਈ ਵੀ ਕਰਨੀ ਹੈ। ਇੱਕ ਵੀਡੀਓ ਤੁਸੀਂ ਚੈੱਕ ਕਰੋ ਜੀ, ਗੱਡੀ ਦੀ ਆਪਾਂ ਲੈ ਕੇ ਪਹੁੰਚੇ ਹਾਂ। ਮਰੂਤੀ ਅੱਠ ਸੌ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਪੈਂਹਠ ਕੁ ਹਜ਼ਾਰ ਰੁਪਇਆ ਇੱਕ ਵਾਰੀ ਡਿਮਾਂਡ ਕੀਤੀ ਹੈ। ਮੁਕਤਸਰ ਸਾਹਿਬ ਮਾਲਕ ਦਾ ਏਰੀਆ ਜੀ, ਨੰਬਰ ਸਕਰੀਨ ਤੇ ਹੈ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ, ਕਮੀ ਪੇਸ਼ੀ ਕੋਈ ਨਹੀਂ। ਗੱਡੀ ਸੋਹਣੀ ਹੈ, ਮਾਲਕ ਨੇ ਰੱਖੀ ਵਧੀਆ ਹੋਈ ਹੈ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ।
ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ, ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਗੱਡੀ ਤੇ ਆਪਣੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ, ਪਸੰਦ ਆਈ ਹੈ ਵੀਡੀਓ ਤੇ ਗੱਡੀਆਂ ਪਸੰਦ ਆਈਆਂ ਤਾਂ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਬਾਕੀ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰ ਦਿਓ ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।